ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ Bulletin ਦੀ ਸ਼ੁਰੂਆਤ ਨਗਰ ਨਿਗਮ ਚੋਣਾਂ ਤੋਂ। ਸੋ ਦੱਸ ਦਈਏ ਕਿ ਨਗਰ ਨਿਗਮ ਅਤੇ ਨਗਰ ਪੰਚਾਇਤ ਚੋਣਾਂ ਦੇ ਚੱਲਦਿਆਂ ਸਾਰੀਆਂ ਹੀ ਸਿਆਸੀ ਧਿਰਾਂ ਨੇ ਜਿਹੜੀਆਂ ਪੱਬਾ ਭਾਰ ਦਿਖਾਈ ਦੇ ਰਹੀਆਂ ਨੇ ਅਤੇ ਆਪਣੇ ਆਪਣੇ ਉਮੀਦਵਾਰ ਦੀ ਜਿੱਤ ਪੱਕੀ ਕਰਨ ਦੇ ਲਈ ਲੋਕਾਂ ਤੱਕ ਪਹੁੰਚ ਕਰਕੇ ਲੋਕਾਂ ਨੂੰ ਆਪਣੀਆਂ ਨੀਤੀਆਂ ਬਾਰੇ ਵੀ ਜਾਣੂ ਕਰਵਾਇਆ ਜਾ ਰਿਹਾ ਹੈ। ਇਸ ਦੇ ਚੱਲਦਿਆਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਨਗਰ ਪੰਚਾਇਤ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ। ਉੱਥੇ ਹੀ ਆਪਣੀ ਹੱਥੀਂ ਉਹਨਾਂ ਨੇ ਆਪਣੇ ਉਮੀਦਵਾਰਾਂ ਦੇ ਸਟਿੱਕਰ ਨੇ ਜਿਹੜੇ ਲੋਕਾਂ ਦੀਆਂ ਦੀਵਾਰਾਂ ਦੇ ਉੱਤੇ ਵੀ ਲਗਾਏ ਨੇ। ਅਤੇ ਇਸ ਮੌਕੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦਾ ਆਖਣਾ ਹੈ ਕਿ ਲੋਕਾਂ ਦਾ ਭਰਵਾਂ ਹੁੰਗਾਰਾ ਜਿਹੜਾ ਉਹਨਾਂ ਨੂੰ ਮਿਲ ਰਿਹਾ ਹੈ। ਉਹਨਾਂ ਆਖਿਆ ਕਿ 2017 ਦੇ ਵਿੱਚ ਬਣੀ ਇਸ ਨਗਰ ਪੰਚਾਇਤ ਦੇ ਉੱਤੇ ਕਾਂਗਰਸ ਦਾ ਕਬਜ਼ਾ ਸੀ, ਪਰ ਵਿਕਾਸ ਪੱਖੋਂ ਇਹ ਨਗਰ ਪੰਚਾਇਤ ਜਿਹੜੀ ਹੈ ਸੱਖਣੀ ਸੀ, ਪਰ ਜਦੋਂ ਦਾ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਉਸ ਵੇਲੇ ਤੋਂ ਉਹਨਾਂ ਵੱਲੋਂ ਆਪਣੇ ਹਲਕੇ 'ਚ ਵਿਕਾਸ ਕਾਰਜ ਨੇ ਜਿਹੜੇ ਕਰਵਾਏ ਜਾ ਰਹੇ ਨੇ। ਨਾਲ ਹੀ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਵਿਕਾਸ ਪੱਖੋਂ ਨਰੋਟ ਜੈਮਲ ਸਿੰਘ ਨੂੰ ਲੀਹਾਂ ਦੇ ਉੱਤੇ ਲਿਆਉਣ ਦੇ ਲਈ ਆਮ ਆਦਮੀ ਪਾਰਟੀ ਨੇ ਭਰਪੂਰ ਕੋਸ਼ਿਸ਼ ਕੀਤੀ ਹੈ, ਜਿਸ ਦੇ ਨਤੀਜੇ ਸਦਕਾ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੀਆਂ 11 ਸੀਟਾਂ ਦੇ ਉੱਤੇ ਲੋਕ ਜਿੱਤ ਦਵਾ ਕੇ ਆਪਣੇ ਹੱਕ ਅਦਾ ਕਰਨਗੇ।
ਬਹੁਤ ਸ਼ਾਨਦਾਰ ਕੰਪੇਨ ਚੱਲ ਰਹੀ ਹੈ। ਥਾਂ ਥਾਂ ਲੋਕ ਮਤਲਬ ਆਮ ਆਦਮੀ ਪਾਰਟੀ ਦੀ ਸਪੋਰਟ ਨੂੰ ਅੱਗੇ ਆ ਰਹੇ ਆ। ਹਰ ਵਰਗ ਦਾ ਜਿਹੜਾ ਵੋਟਰ ਹੈ, ਉਹਦੇ ਅੰਦਰ ਇੱਕ ਵੱਡਾ ਉਤਸ਼ਾਹ ਆ ਚੋਣਾਂ ਨੂੰ ਲੈ ਕੇ। ਔਰ ਬੇਸਿਕ ਜਿਹੜਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ 'ਚ ਜਿਹੜਾ ਪੰਜਾਬ ਦੇ ਅੰਦਰ ਸਰਕਾਰ ਨੇ ਕੰਮ ਕੀਤੇ ਆ ਪਿਛਲੇ 30 ਮਹੀਨਿਆਂ ਦੇ ਦੌਰਾਨ, ਅੱਜ ਉਹਨਾਂ ਕੰਮਾਂ ਦੀ ਘਰ ਘਰ ਚਰਚਾ ਆ। ਸੋ ਮੈਂ ਕਹਿ ਸਕਦਾ ਕਿ ਨਰੋਟ ਜੈਮਲ ਸਿੰਘ ਦੇ ਲੋਕ ਬਹੁਤ ਹੀ ਸੂਝਵਾਨ, ਸਿਆਣੇ ਤੇ ਪਾਰਖੂ ਲੋਕ ਨੇ ਔਰ ਇਹਨਾਂ ਨੇ 2022 ਦੇ ਵਿੱਚ ਵੀ ਮੈਨੂੰ ਇੱਥੋਂ ਸ਼ਾਨਦਾਰ ਵੋਟਾਂ ਪਾ ਕੇ ਜਿਤਾਉਣ ਦੇ ਵਿੱਚ ਬੜੀ ਵੱਡੀ ਭੂਮਿਕਾ ਅਦਾ ਕੀਤੀ ਤੇ ਇਸ ਵਾਰ 11 ਦੇ 11 ਵਾਰਡ ਜਿਹੜੀ ਆਮ ਆਦਮੀ ਪਾਰਟੀ ਲੜ ਰਹੀ ਹੈ ਔਰ ਜਿਸ ਕਿਸਮ ਦਾ ਲੋਕਾਂ ਦੇ ਅੰਦਰ ਮਤਲਬ ਪ੍ਰਚਾਰ ਆ ਜਾਂ ਜਿਸ ਕਿਸਮ ਦਾ ਅਸੀਂ ਪ੍ਰਚਾਰ ਨੂੰ ਆਰਗੇਨਾਈਜ਼ ਕਰ ਰਹੇ ਹਾਂ ਤੇ ਥੱਲੇ ਜਿਹੜਾ ਲੋਕਾਂ ਦਾ ਹੰਗਾਰਾ ਆ, 11 ਦੀ 11 ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ। ਉਹਦਾ ਕਾਰਨ ਬੇਸਿਕਲੀ ਇਹ ਆ ਕਿ ਤਿੰਨ ਚਾਰ ਵੱਡੀਆਂ ਨਿਆਮਤਾਂ ਹਿਸਟਰੀ ਦੇ ਅੰਦਰ ਮੈਂ ਕਹਿ ਸਕਦਾ ਵੀ ਹਿਸਟੋਰੀਕਲੀ ਬਹੁਤ ਵੱਡੀਆਂ ਮਿਲੀਆਂ ਨੇ। ਇਸ ਨਗਰ ਨੂੰ ਮਾਨਯੋਗ ਮੁੱਖ ਮੰਤਰੀ ਜੀ ਨੇ 17.5 ਕਰੋੜ ਰੁਪਈਆ ਸੀਵਰੇਜ ਵਿਵਸਥਾ ਦੇ ਲਈ ਦਿੱਤਾ, ਜਿਹਦਾ ਕੰਮ ਇੱਥੇ ਚੱਲ ਰਿਹਾ। ਨਾਲ ਦੀ ਨਾਲ 5.5 ਕਰੋੜ ਰੁਪਈਆ ਵਾਟਰ ਟ੍ਰੀਟਮੈਂਟ ਦਾ ਜਿਹੜਾ ਇੱਥੇ ਲੱਗਣਾ ਵਾਟਰ ਸਪਲਾਈ, ਉਹਦੇ ਲਈ ਆਇਆ। ਸੋ ਆਮ ਆਦਮੀ ਕਲੀਨਿਕ ਆਇਆ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਿਨਾਂ ਪੱਖਪਾਤ ਤੋਂ ਇਸ ਨਗਰ ਦਾ ਵਿਕਾਸ ਕੀਤਾ। ਭਾਵੇਂ ਇੱਥੇ ਨਗਰ ਪੰਚਾਇਤ ਕਾਂਗਰਸ ਪਾਰਟੀ ਦੀ ਰਹੀ ਹੈ, ਪਰ ਅਸੀਂ ਵਿਕਾਸ ਦੇ ਪੱਖੋਂ ਇਸ ਨਗਰ ਦੀ ਬਾਂਹ ਫੜਨ ਤੋਂ ਕਦੇ ਵੀ ਪਿੱਛੇ ਨਹੀਂ ਹਟੇ। ਇਹੀ ਕਾਰਨ ਹੈ ਕਿ ਅੱਜ ਲੋਕ ਸਰਕਾਰ ਦੇ ਕੰਮ ਨੂੰ, ਸਾਡੇ ਕੰਮ ਨੂੰ ਤੇ ਖਾਸ ਕਰਕੇ ਅੱਜ ਹਰ ਵਰਗ ਦਾ ਜਿਹੜਾ ਬਿਜਲੀ ਦਾ ਬਿੱਲ ਮਾਫ ਹੈ 600 ਯੂਨਿਟ ਮਿਲਣ ਕਰਕੇ, ਉਹ ਵੀ ਆਪਣੇ ਆਪ ਦੇ ਵਿੱਚ ਲੋਕਾਂ ਦੇ ਸਿਰਾਂ ਤੋਂ ਬੜਾ ਵੱਡਾ ਭਾਰ ਲੱਥਿਆ। ਸੋ ਲਗਾਤਾਰ ਜਿਹੜੇ ਵਿਕਾਸ ਕੀਤੇ ਨੇ ਇਸ ਨਗਰ ਦੇ ਅੰਦਰ, ਚਾਹੇ ਉਹ ਬਿਜਲੀ ਵਿਵਸਥਾ ਨੂੰ ਠੀਕ ਕਰਨ ਲਈ ਹੋਵੇ, ਚਾਹੇ ਵਾਟਰ ਸਪਲਾਈ ਨੂੰ ਠੀਕ ਕਰਨ ਲਈ ਹੋਵੇ, ਚਾਹੇ ਸਕੂਲਾਂ ਨੂੰ ਜਿਹੜਾ ਆ ਉਹ ਲੱਖਾਂ ਰੁਪਈਏ ਦੀ ਗ੍ਰਾਂਟ ਆਈ ਹੈ, ਪ੍ਰਾਇਮਰੀ ਸਕੂਲ ਹੋਣ ਚਾਹੇ ਸੀਨੀਅਰ ਸੈਕੰਡਰੀ ਸਕੂਲ ਹੈ। ਸੋ ਲਗਾਤਾਰ ਜਿਹੜਾ ਆ ਉਹ ਲੋਕਾਂ ਦੀ ਬਾਂਹ ਫੜੀ ਹੈ। ਇਹੀ ਕਾਰਨ ਹੈ ਕਿ ਲੋਕ ਅੱਜ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਤਿਆਰੀਆਂ ਕਰਕੇ ਬੈਠੇ।
ਅੱਗੇ ਵਧਦੇ ਹਾਂ, ਉਧਰ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਦੌਰਾਨ ਪੰਜਾਬ ਵਿਜੀਲੈਂਸ ਬਿਊਰੋ ਨੂੰ ਵੱਡੀ ਸਫਲਤਾ ਮਿਲੀ ਹੈ। ਸੋ ਫਿਰੋਜ਼ਪੁਰ ਵਿਖੇ ਤਾਇਨਾਤ ਪੰਜਾਬ ਰਾਜ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੇ ਇੰਸਪੈਕਟਰ ਅਮਿਤ ਕੱਕੜ ਨੂੰ 45,000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਆਖਿਆ ਕਿ ਉਕਤ ਮੁਲਜ਼ਮ ਨੂੰ ਫਿਰੋਜ਼ਪੁਰ ਦੇ ਇੱਕ ਆੜ੍ਹਤੀ ਮੋਹਨ ਲਾਲ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਦੇ ਉੱਤੇ ਗ੍ਰਿਫਤਾਰ ਕੀਤਾ ਗਿਆ। ਉਹਨਾਂ ਅੱਗੇ ਦੱਸਿਆ ਕਿ ਉਕਤ ਮੁਲਜ਼ਮ ਖਰੀਦੇ ਗਏ ਝੋਨੇ ਦੀਆਂ ਬੋਰੀਆਂ ਬਾਬਤ ਮਜ਼ਦੂਰੀ ਅਤੇ ਸਿਲਾਈ ਆਦਿ ਖਰਚਿਆਂ ਦੇ ਨਾਲ ਸੰਬੰਧਿਤ ਬਿੱਲ ਪਾਸ ਕਰਨ ਦੇ ਲਈ 2 ਰੁਪਏ ਪ੍ਰਤੀ ਬੋਰੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ, ਪਰ ਸੌਦਾ 1 ਰੁਪਏ 30 ਪੈਸੇ ਪ੍ਰਤੀ ਬੋਰੀ ਦੇ ਵਿੱਚ ਤੈਅ ਹੋਇਆ, ਜਿਸ ਦੀ ਰਕਮ 45,000 ਰੁਪਏ ਬਣਦੀ ਹੈ। ਉੱਥੇ ਹੀ ਬੁਲਾਰੇ ਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਉਪਰੰਤ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾ ਕੇ ਮੁਲਜ਼ਮ ਇੰਸਪੈਕਟਰ ਨੂੰ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ ਦੇ ਵਿੱਚ ਸ਼ਿਕਾਇਤਕਰਤਾ ਤੋਂ 45,000 ਰੁਪਏ ਰਿਸ਼ਵਤ ਲੈਂਦਿਆਂ ਕਾਬੂ ਕਰ ਲਿਆ ਅਤੇ ਰਿਸ਼ਵਤ ਦੀ ਰਕਮ ਵੀ ਬਰਾਮਦ ਕੀਤੀ ਗਈ ਹੈ। ਅਤੇ ਇਸ ਸੰਬੰਧੀ ਮੁਲਜ਼ਮ ਦੇ ਖਿਲਾਫ ਵਿਜੀਲੈਂਸ ਬਿਊਰੋ ਦੇ ਥਾਣਾ ਫਿਰੋਜ਼ਪੁਰ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਅਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ।
ਜੀ, ਸਾਡੇ ਕੋਲ ਕੱਲ੍ਹ ਇੱਕ ਮੋਹਨ ਲਾਲ ਜੀ ਜਿਹੜੇ ਵਾਸੀ ਨੇ ਫਿਰੋਜ਼ਪੁਰ ਦੇ, ਉਹਨਾਂ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਕੀਤੀ ਸੀਗੀ, ਉਹਨਾਂ ਕੋਲੋਂ ਜਿਹੜੇ ਅਮਿਤ ਕੱਕੜ ਨੇ, ਇੰਸਪੈਕਟਰ ਨੇ ਪੰਜਾਬ ਵੇਅਰ ਹਾਊਸ ਕਾਰਪੋਰੇਸ਼ਨ ਦੇ ਵਿੱਚ, ਉਹਨਾਂ ਵੱਲੋਂ ਜਿਹੜੀ 45,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਅਸੀਂ ਉਹਨਾਂ ਦਾ ਜਿਹੜਾ ਬਿਆਨ ਦਰਜ ਕਰਕੇ ਮੁਕੱਦਮਾ ਦੇਣ ਉਪਰੰਤ ਜਿਹੜਾ ਅਸੀਂ ਉਹਨਾਂ ਨੂੰ ਰੈੱਡ ਹੈਂਡਡ ਅੱਜ ਕੱਲ੍ਹ ਇਹਨਾਂ ਨੂੰ ਪਕੜਿਆ ਸੀ ਤੇ ਜਿਨ੍ਹਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲੈ ਕੇ ਜਾ ਰਹੇ ਹਾਂ।
ਸਰ, ਇਹ ਕਿਸ ਚੀਜ਼ ਦੀ ਮੰਗ ਕਿਸ ਚੀਜ਼ ਦੀ ਕਰ ਰਹੇ ਸੀ? ਕੋਈ ਬੋਰੀਆਂ ਦੀ ਸੈਟਿੰਗ ਸ਼ਾਇਦ 2 ਰੁਪਏ ਦੇ ਸ਼ਾਇਦ ਗੱਟੇ ਦੀ ਮੰਗ ਰਹੇ ਸੀ।
ਜੀ, ਇਹ ਹੁਣ ਤੱਕ ਦੀ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹਨਾਂ ਦੀ ਬਿਲਿੰਗ ਹੁੰਦੀ ਹੈ, ਉਹ ਚਾਹੇ ਧੁਲਾਈ, ਤਲਾਈ ਔਰ ਜਿਹੜੀ ਲਦਾਈ ਵਗੈਰਾ ਦੀ, ਉਸ ਦੀ ਜਿਹੜੀ ਬਿਲਿੰਗ ਹੈ, ਬਿਲਿੰਗ ਨੂੰ ਜਿਹੜੀ ਰਕਮ ਨੂੰ ਪਾਸ ਕਰਨ ਦੀ ਇਵਜ ਦੇ ਵਿੱਚ ਜਿਹੜੀ ਪੇਮੈਂਟ ਇਹਨਾਂ ਕੋਲੋਂ ਮੰਗੀ ਜਾ ਰਹੀ ਸੀ।
ਸਰ, ਤਾਂ ਸੈਟਿੰਗ ਕਿੰਨੇ 'ਚ ਹੋਈ? 1 ਰੁਪਏ 30 ਪੈਸੇ ਕੋਈ?
ਜੀ, ਇਹਨਾਂ ਦੀ 1.5 ਰੁਪਏ ਦੇ ਹਿਸਾਬ 'ਤੇ ਆਲਮੋਸਟ ਜਿਹੜੇ 55,000 ਬੰਦੇ ਸੀ, ਮੰਗੇ 55 ਗਏ ਸੀ, ਪਰੰਤੂ ਜਿਹੜੀ 45,000 ਦੇ ਵਿੱਚ ਇਹਨਾਂ ਦੀ ਜਿਹੜੀ ਗੱਲ ਮੁੱਕ ਗਈ ਸੀ ਤੇ 45,000 ਦੀ ਹੀ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਔਰ ਇਹਨਾਂ ਵੱਲੋਂ ਜਿਹੜਾ 45,000 ਰੁਪਏ ਦੇ ਕੇ ਇਸ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ।
ਮਾਮਲਾ ਦਰਜ ਕਰ ਲਿਆ ਸਰ?
ਬਿਲਕੁਲ ਜੀ, ਕੱਲ੍ਹ ਇਹ ਜਿਹੜਾ ਮੁਕੱਦਮਾ ਦਰਜ ਹੋ ਗਿਆ ਸੀ, ਉਸ ਤੋਂ ਬਾਅਦ ਹੀ ਜਿਹੜਾ ਇਹਨੂੰ ਰੈੱਡ ਹੈਂਡਡ ਅਸੀਂ ਪਕੜਿਆ। ਅੱਜ ਅਸੀਂ ਇਹਨੂੰ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਅੱਗੇ ਵਧਦੇ ਹਾਂ, ਉਧਰ ਸੰਸਦ ਮੈਂਬਰ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਸਾਨਾਂ ਦੇ ਬਾਰੇ ਵੱਡਾ ਫੈਸਲਾ ਲੈਂਦਿਆਂ ਫੂਡ ਪ੍ਰੋਸੈਸਿੰਗ ਸੰਬੰਧੀ ਕਮੇਟੀ ਨੇ ਰਿਪੋਰਟ ਹੈ ਜਿਹੜੀ ਸੰਸਦ ਦੇ ਵਿੱਚ ਪੇਸ਼ ਕੀਤੀ ਹੈ। ਉੱਥੇ ਖੇਤੀ ਦੇ ਨਾਲ ਸੰਬੰਧਿਤ ਸੰਸਦ ਦੀ ਸਥਾਈ ਕਮੇਟੀ ਨੇ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ ਕਿ ਕਿਸਾਨਾਂ ਦੇ ਲਈ ਫਸਲਾਂ ਦੇ ਉੱਤੇ MSP ਕਾਨੂੰਨੀ ਤੌਰ ਤੇ ਲਾਜ਼ਮੀ ਬਣਾਇਆ ਜਾਵੇ। ਸੋ ਸੰਸਦ ਮੈਂਬਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਪ੍ਰਧਾਨਗੀ ਹੇਠਲੀ ਖੇਤੀ, ਪਸ਼ੂ ਪਾਲਣ ਤੇ ਫੂਡ ਪ੍ਰੋਸੈਸਿੰਗ ਸੰਬੰਧੀ ਕਮੇਟੀ ਨੇ ਇਸ ਸੰਬੰਧੀ ਰਿਪੋਰਟ ਹੈ ਜਿਹੜੀ ਸੰਸਦ ਦੇ ਵਿੱਚ ਪੇਸ਼ ਕੀਤੀ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ Parliamentary Standing Committee on Agriculture, Food Processing, Animal Husbandry ਤੇ ਕੋਆਪਰੇਸ਼ਨ, ਇਹਦਾ ਮੈਨੂੰ ਚੇਅਰਮੈਨ ਬਣਾਇਆ ਹੋਇਆ। ਇਹਦੇ 'ਚ 30 ਮੈਂਬਰ ਪਾਰਲੀਮੈਂਟ ਹੋਰ ਹੈਗੇ ਆ ਤੇ ਇਹ ਕਮੇਟੀ ਨੇ ਆਪਣੀ ਬਹੁਤ ਹੀ ਮਹੱਤਵਪੂਰਨ ਰਿਪੋਰਟ ਤਿਆਰ ਕੀਤੀ ਹੈ। ਮੇਰੇ ਨਾਲ ਸਾਡੇ ਕਮੇਟੀ ਦੇ ਮੇਨ ਮੈਂਬਰਾਂ ਵਿੱਚੋਂ ਸ਼੍ਰੀ ਨਰੇਸ਼ ਚੰਦਰਾ ਜੀ, ਉੱਤਮ ਪਟੇਲ ਐਮਪੀ ਫਤਿਹਪੁਰ ਯੂਪੀ ਚੋਂ, ਜਿਹੜੇ ਕਿ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਵੀ ਰਹੇ ਆ, ਸਮਾਜਵਾਦੀ ਪਾਰਟੀ ਦੇ ਵੱਡੇ ਲੀਡਰ ਹੈ। ਕੁਲਦੀਪ ਅੰਦੋਰਾ ਜੀ, ਜਿਹੜੇ ਕਿ ਰਾਜਸਥਾਨ ਤੋਂ ਐਮਪੀ ਹੈ ਕਾਂਗਰਸ ਪਾਰਟੀ ਦੇ, ਤੇ ਨਾਲ ਮੇਰੇ ਪਟੇਲ ਉਮੇਸ਼ ਭਾਈ ਬਾਬੂ ਭਾਈ, ਜਿਹੜੇ ਕਿ ਮੈਂਬਰ ਪਾਰਲੀਮੈਂਟ ਹੈ, ਆਜ਼ਾਦ ਤੌਰ ਤੇ ਜਿੱਤੇ ਹੈ ਦਮਨ ਦੀਵ ਤੋਂ। ਇਹ ਮੇਰੇ ਨਾਲ ਅੱਜ ਇਸ ਮੀਟਿੰਗ ਦੇ ਵਿੱਚ ਤੁਹਾਨੂੰ ਐਡਰੈਸ ਕਰਨ ਵਾਸਤੇ ਹੈਗੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਵਾਮੀ ਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਤੋਂ ਬਾਅਦ, ਜਿਹੜੀਆਂ ਕਿ 2004 ਤੋਂ 6 ਤੱਕ ਆਈਆਂ, ਉਸ ਤੋਂ ਬਾਅਦ ਅੱਜ ਪਾਰਲੀਮੈਂਟ ਦੇ ਵਿੱਚ ਸਾਡੀ ਕਮੇਟੀ ਨੇ, ਜਿਹਦਾ ਮੈਂ ਚੇਅਰਮੈਨ ਹੈ, ਮੇਰੇ ਵੱਲੋਂ ਇੱਕ ਬਹੁਤ ਹੀ ਲੈਂਡਮਾਰਕ ਮਹੱਤਵਪੂਰਨ ਰਿਪੋਰਟ ਪੇਸ਼ ਕੀਤੀ ਗਈ ਹੈ 6 ਰਿਪੋਰਟਾਂ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਕਿਸਾਨਾਂ ਦੇ ਹਿੱਤਾਂ ਦੇ ਲਈ ਤੇ ਖੇਤ ਮਜ਼ਦੂਰ ਦੇ ਹਿੱਤਾਂ ਲਈ ਵੱਡੀਆਂ ਰਿਕਮੈਂਡੇਸ਼ਨਾਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਅਸੀਂ ਕਿਸਾਨੀ ਦਾ, ਖੇਤੀ ਦਾ ਬਜਟ ਹੈ ਜਿਹੜਾ ਵਧਾਉਣ ਵਾਸਤੇ ਜਿੱਥੇ ਕਿਹਾ ਹੈ, ਉੱਥੇ ਬੜਾ ਮਹੱਤਵਪੂਰਨ ਰਿਕਮੈਂਡੇਸ਼ਨ ਦਿੱਤੀ ਹੈ ਕਿ ਜਿਹੜੀ ਐਮਐਸਪੀ ਹੈ, ਇਸ ਨੂੰ ਸਰਕਾਰ ਲੀਗਲ ਗਰੰਟੀ ਬਣਾਵੇ, ਕਿਉਂਕਿ ਐਮਐਸਪੀ ਦੇ ਕਰਕੇ ਕਿਸਾਨਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਹੁੰਦਾ ਹੈ ਕਿਸਾਨ। ਜਿਹੜੀਆਂ ਆਤਮ ਹੱਤਿਆਵਾਂ ਹੋ ਰਹੀਆਂ, ਉਸ ਨੂੰ ਰੋਕਣ ਵਾਸਤੇ ਤੇ ਕਿਸਾਨੀ ਨੂੰ ਇੱਕ ਲਾਹੇਵੰਦਾ ਧੰਦਾ ਬਣਾਉਣ ਵਾਸਤੇ ਸਰਕਾਰ ਐਮਐਸਪੀ ਨੂੰ ਲੀਗਲ ਗਰੰਟੀ ਦੇ ਤੌਰ ਤੇ ਲੈ ਕੇ ਆਵੇ। ਦੂਸਰੀ ਅਸੀਂ ਜਿਹੜੀ ਦਿੱਤੀ ਹੈ ਰਿਕਮੈਂਡੇਸ਼ਨ ਕਿ ਪ੍ਰਧਾਨ ਮੰਤਰੀ ਕਿਸਾਨ ਸਕੀਮ ਦੇ ਤਹਿਤ ਜਿਹੜਾ 6000 ਰੁਪਇਆ ਸਾਲ ਦਿੱਤਾ ਜਾਂਦਾ ਹੈ ਕਿਸਾਨਾਂ ਨੂੰ, ਉਸ ਨੂੰ ਵਧਾ ਕੇ 12,000 ਕਰ ਦਿੱਤਾ ਜਾਵੇ ਤੇ ਨਾਲ ਨਾਲ ਇਹ ਪੈਸਾ ਜਿਹੜਾ ਖੇਤ ਮਜ਼ਦੂਰ ਨੂੰ ਵੀ ਦਿੱਤਾ ਜਾਵੇ। ਤੇ ਇਸ ਤੋਂ ਅੱਗੇ ਅਸੀਂ ਇੱਕ ਮਹੱਤਵਪੂਰਨ ਫੈਸਲੇ ਦੇ ਵਿੱਚ ਕਮੇਟੀ ਨੇ, 30 ਮੈਂਬਰਾਂ ਦੀ ਜਿਹੜੀ ਕਮੇਟੀ ਹੈ ਐਮਪੀਆਂ ਦੀ, ਉਹਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਹੈ ਕਿ ਇਸ ਡਿਪਾਰਟਮੈਂਟ ਦਾ ਨਾਮ ਐਗਰੀਕਲਚਰ ਫਾਰਮਰ ਵੈਲਫੇਅਰ ਦੇ ਨਾਮ ਨੂੰ ਬਦਲ ਕੇ Agriculture Farmer and Farm Labour Welfare ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਖੇਤ ਮਜ਼ਦੂਰ ਹੈ, ਉਹ ਵੀ ਖੇਤੀ ਤੇ ਆਧਾਰਿਤ ਹੈ, ਉਹਨਾਂ ਨੂੰ ਵੀ ਇਹਦੇ ਫੋਲਡ ਵਿੱਚ ਲੈ ਲਿਆ ਜਾਵੇ, ਉਹਨਾਂ ਨੂੰ ਵੀ ਸਾਰੇ ਲਾਭ ਮਿਲਣ। ਇਸ ਤੋਂ ਅੱਗੇ ਐਸਸੀ ਸਬ ਪਲਾਨ 'ਚ ਪੈਸੇ ਘੱਟ ਆ ਰਹੇ, ਯੂਜ਼ ਨਹੀਂ ਹੋ ਰਹੇ, ਉਹਨਾਂ ਬਾਰੇ ਸਰਕਾਰ ਨੂੰ ਕਿਹਾ ਕਿ ਤੁਸੀਂ ਇਸ ਤੇ ਗੌਰ ਕਰੋ। ਤੇ ਨਾਲ ਨਾਲ ਅਸੀਂ ਇੱਕ ਵੱਡਾ ਫੈਸਲਾ ਲੈ ਕੇ ਇੱਕ ਰਿਕਮੈਂਡੇਸ਼ਨ ਸਰਕਾਰ ਨੂੰ ਦਿੱਤੀ ਹੈ ਕਿ ਗਊਸ਼ਾਲਾਵਾਂ ਨੂੰ ਪੈਸੇ ਜਿਹੜੇ ਦਿੱਤੇ ਜਾਂਦੇ ਹੈ, ਉਹ ਹੋਰ ਵੀ ਸਟਰੈਂਥਨ ਕਰਨੀਆਂ ਚਾਹੀਦੀਆਂ ਗਊਸ਼ਾਲਾਵਾਂ, ਤਾਂ ਕਿ ਗਊਸ਼ਾਲਾ ਤੇ ਪਸ਼ੂ ਧਨ ਦਾ ਜਿਹੜਾ ਨਿਰਾਦਰ ਨਾ ਹੋਵੇ, ਉਹ ਬਾਹਰ ਸੜਕਾਂ ਤੇ ਨਾ ਘੁੰਮੇ। ਲੇਕਿਨ ਅਸੀਂ ਇਸ ਤੋਂ ਵੀ ਅੱਗੇ ਜਾ ਕੇ ਇਹਦੇ ਵਿੱਚ ਇੱਕ ਰਿਕਮੈਂਡੇਸ਼ਨ ਦਿੱਤੀ ਹੈ ਕਿ ਜਿਹੜੀ ਗਊ ਦੁੱਧ ਦੇਣ ਤੋਂ ਹਟ ਜਾਂਦੀ ਹੈ, ਕਿਸੇ ਕੰਮ ਦੀ ਨਹੀਂ ਰਹਿੰਦੀ, ਉਹਨੂੰ ਲੋਕ ਛੱਡ ਦਿੰਦੇ ਹੈ, ਬਜਾਏ ਇਸ ਦੇ ਕਿ ਗਊਸ਼ਾਲਾ ਨੂੰ ਪੈਸੇ ਦਿੱਤੇ ਜਾਣ, ਡਾਇਰੈਕਟ ਉਹਦੀ ਸੰਭਾਲ ਵਾਸਤੇ ਉਹਦੀ ਸ਼ਨਾਖਤ ਕਰਕੇ ਕਿਸਾਨ ਨੂੰ ਪੈਸੇ ਦੇ ਦਿੱਤੇ ਜਾਣ, ਤਾਂ ਕਿ ਕਿਸਾਨ ਉਸ ਦੀ ਸੰਭਾਲ ਕਰ ਸਕੇ ਤੇ ਸਰਕਾਰ ਉਹਨੂੰ ਉਹਦੀ ਸੰਭਾਲ ਦੇ ਪੈਸੇ ਦੇਵੇ। ਇਸ ਤਰ੍ਹਾਂ ਕਿਸੇ ਨੇ ਗਊਆਂ ਜਿਹੜੀਆਂ ਉਹ ਬਾਹਰ ਨਹੀਂ ਛੱਡਣੀਆਂ। ਸੋ ਅੱਜ ਦਾ ਜਿਹੜਾ ਇਹ ਕਮੇਟੀ ਦੀਆਂ ਫੈਸਲੇ ਹੈ, ਇਹ ਬਹੁਤ ਹੀ ਵੱਡੇ ਫੈਸਲੇ ਹੈ ਤੇ ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਨੂੰ ਜਿੱਥੇ ਅਸੀਂ ਇਹ ਫੈਸਲੇ ਕੀਤੇ, ਇੱਕ ਵੱਡਾ ਫੈਸਲਾ ਹੋਰ ਰਿਕਮੈਂਡੇਸ਼ਨ ਦੇ ਰੂਪ ਦੇ ਵਿੱਚ ਸਰਕਾਰ ਨੂੰ ਦਿੱਤਾ ਹੈ ਕਿ ਸਰਕਾਰ ਇੱਕ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫੀ ਦੀ ਜਿਹੜੀ ਸਕੀਮ ਲੈ ਕੇ ਆਵੇ, ਤਾਂ ਕਿ ਕਿਸਾਨ ਜਿਹੜੇ ਕਿ ਕਰਜ਼ੇ ਦੇ ਬੋਝ ਥੱਲੇ ਦਬ ਚੁੱਕੇ ਹੈ, ਜਿਹੜਾ ਮਜ਼ਦੂਰ ਕਿਸਾਨ ਦੇ ਖੇਤੀ ਮਜ਼ਦੂਰ ਹੈ ਜਿਹੜਾ ਕਰਜ਼ੇ ਦੇ ਬੋਝ ਥੱਲੇ ਦਬ ਗਿਆ, ਉਹਨੂੰ ਉੱਪਰ ਚੱਕਿਆ ਜਾ ਸਕੇ। ਇਹਦੇ ਨਾਲ ਕਿਸਾਨ ਜਿਹੜੇ ਕਰਜ਼ੇ ਕਰਕੇ ਖੁਦਕੁਸ਼ੀ ਕਰਦੇ ਆ ਜਾਂ ਜਿਹੜੇ ਖੇਤ ਮਜ਼ਦੂਰ ਖੁਦਕੁਸ਼ੀ ਕਰਦੇ ਆ, ਜਿਨ੍ਹਾਂ ਦੇ ਪਰਿਵਾਰਾਂ ਦਾ ਨਿਰਵਾਹ ਹੋਣਾ ਮੁਸ਼ਕਲ ਹੋਇਆ ਹੋਇਆ, ਬਹੁਤ ਘੱਟ ਜ਼ਮੀਨ ਹੈ, ਇਹਨਾਂ ਦੇ ਜਿਹੜੇ ਕਰਜ਼ੇ ਹੈ ਉਹ ਮਾਫ ਕੀਤੇ ਜਾਣ। ਇਹ ਵੀ ਸਰਕਾਰ ਨੂੰ ਅਸੀਂ ਇੱਕ ਰਿਕਮੈਂਡੇਸ਼ਨ ਦਿੱਤੀ ਹੈ। ਸੋ ਸਵਾਮੀਨਾਥਨ ਰਿਪੋਰਟ ਦੇ ਵਿੱਚ ਜਿਹੜੇ ਲੇਬਰ ਦਾ ਧਿਆਨ ਨਹੀਂ ਸੀ ਰੱਖਿਆ ਗਿਆ, ਉਹਦੇ ਵਿੱਚ ਉਸ ਤੋਂ ਅੱਗੇ ਜਾ ਕੇ ਅਸੀਂ ਜੋ ਅੱਜ ਦੀਆਂ ਕਿਸਾਨਾਂ ਦੀਆਂ ਮੇਨ ਮੁੱਖ ਮੰਗਾਂ ਹੈ, ਉਹਨਾਂ ਨੂੰ ਇਸ ਕਮੇਟੀ ਦੇ ਵਿੱਚ ਐਡਰੈਸ ਕੀਤਾ। ਪਾਰਲੀਮੈਂਟ ਕਮੇਟੀ ਦੀ ਆਪਣੀ ਅਹਿਮੀਅਤ ਹੁੰਦੀ ਹੈ, 30 ਮੈਂਬਰ ਹੈ ਇਸ ਦੇ, ਇਸ ਨੂੰ ਪਾਰਲੀਮੈਂਟ ਹੀ ਸਮਝਿਆ ਜਾਂਦਾ ਹੈ ਤੇ ਇਹਦੀਆਂ ਜਿਹੜੀਆਂ ਰਿਕਮੈਂਡੇਸ਼ਨਾਂ ਉਹਨਾਂ ਨੂੰ ਸਰਕਾਰ ਖਾਸ ਗੌਰ ਨਾਲ ਲੈਂਦੀ ਹੈ। ਸਾਡੀ ਇਸ ਕਮੇਟੀ ਦੀਆਂ 17 ਮੀਟਿੰਗਾਂ ਹੋਈਆਂ ਤੇ 17 ਮੀਟਿੰਗਾਂ ਦੇ ਵਿੱਚ 30 ਮੈਂਬਰਾਂ ਨੇ ਲਗਾਤਾਰ ਬਹਿਸ ਕਰਕੇ ਇੱਕ ਦੂਸਰੇ ਦੇ ਨਾਲ ਗੱਲਾਂ ਬਾਤਾਂ ਦੇ ਵਿੱਚ ਔਰ ਬਹਿਸ ਦੇ ਵਿੱਚ ਤੇ ਮੁੱਦਿਆਂ ਨੂੰ ਉਠਾ ਕੇ ਸਾਰੇ ਮਹਿਕਮਿਆਂ ਦੇ ਅਫਸਰਾਂ ਨੂੰ ਬੁਲਾ ਕੇ ਉਹਨਾਂ ਨੂੰ ਸੁਣਿਆ ਤੇ ਸਾਰੀ ਇਹ ਇੱਕ ਕੰਪਾਈਲ ਕੀਤੀ ਹੈ। 6 ਰਿਪੋਰਟਾਂ ਸਾਡੀਆਂ ਤਿਆਰ ਹੋਈਆਂ, ਜਿਹੜੀਆਂ ਕਿ ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਆਉਣ ਵਾਲੇ ਸਮੇਂ ਦੇ ਵਿੱਚ ਸਾਬਤ ਹੋਣਗੀਆਂ।
ਅੱਗੇ ਵਧਦੇ ਹਾਂ, ਉਧਰ ਫਿਰੋਜ਼ਪੁਰ ਦੇ ਬੀਡੀਓ ਦਫ਼ਤਰ ਦੇ ਵਿੱਚ ਜਾਲੀ ਇੰਟਰਲਾਕਿੰਗ ਟਾਈਲਾਂ ਦੀ ਖਰੀਦ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਇਸ ਸੰਬੰਧੀ 1 ਕਰੋੜ 80 ਲੱਖ ਰੁਪਏ ਦਾ ਘੁਟਾਲਾ ਵੀ ਸਾਹਮਣੇ ਆ ਰਿਹਾ ਹੈ। ਸੋ ਜਾਂਚ ਤੋਂ ਬਾਅਦ ਬੀਡੀਓ ਸਮੇਤ 6 ਵਿਭਾਗ ਦੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਸੋ ਪ੍ਰਾਪਤ ਜਾਣਕਾਰੀ ਦੇ ਅਨੁਸਾਰ 15ਵੇਂ ਵਿੱਤ ਕਮਿਸ਼ਨ 'ਚ ਮਿਲੇ ਫੰਡਾਂ ਦੀ ਦੁਰਵਰਤੋਂ ਕਰਨ ਦੇ ਲਈ ਟਾਈਲਾਂ ਫੈਕਟਰੀ ਦੇ ਨਾਂ ਤੇ 1 ਕਰੋੜ 80 ਲੱਖ ਰੁਪਏ ਦੀ ਅਦਾਇਗੀ ਬਾਨੀ ਡਾਂਗਲ ਤੋਂ ਕੀਤੀ ਗਈ, ਜਿਸ ਕਾਰਨ ਟਾਈਲਾਂ ਦੇ ਉੱਤੇ ਇੰਟਰਲਾਕਿੰਗ ਟਾਈਲਾਂ ਲਗਾਈਆਂ ਜਾਣੀਆਂ ਸਨ। ਉੱਥੇ ਹੀ ਵੱਖ-ਵੱਖ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਟਾਈਲਾਂ ਨੇ ਜਿਹੜੀਆਂ ਨਹੀਂ ਲਗਾਈਆਂ ਗਈਆਂ ਤੇ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ। ਉੱਥੇ ਹੀ ਈ ਪੰਚਾਇਤਾਂ ਦਾ ਡੋਂਗਲ ਲਗਾ ਕੇ ਰਕਮ ਕਢਵਾਈ ਗਈ, ਪਰ ਪੁਲਿਸ ਨੂੰ ਪਤਾ ਲੱਗਾ ਕਿ ਅਦਾਇਗੀ ਹੈ ਜਿਹੜੀ ਟਾਈਲ ਫੈਕਟਰੀ ਦੇ ਨਾਂ ਦੇ ਉੱਤੇ ਕੀਤੀ ਗਈ ਸੀ। ਨਾਲ ਹੀ ਉਸ ਨੂੰ ਬਾਹਰ ਕੱਢ ਕੇ ਬੀਡੀਓ ਸਮੇਤ 6 ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਕੇ ਕੰਮ ਪੂਰਾ ਕਰਵਾਇਆ ਗਿਆ। ਸੋ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਸੀਖਾ ਸ਼ਰਮਾ ਨੇ ਦੱਸਿਆ ਕਿ 15ਵੇਂ ਵਿੱਤ ਕਮਿਸ਼ਨ ਦੇ ਦੌਰਾਨ 11 ਵੱਖ-ਵੱਖ ਲੈਣ ਦੇਣ ਦੇ ਵਿੱਚ ਇਹ ਪੈਸੇ ਕਢਵਾਏ ਗਏ ਸਨ, ਜਿਸ ਦੀ ਜਾਂਚ ਦੀ ਜ਼ਿੰਮੇਵਾਰੀ ਪੇਂਡੂ ਵਿਕਾਸ ਨਿਗਮ ਵੱਲੋਂ ਡਿਪਟੀ ਡਾਇਰੈਕਟਰ ਖੇਤਰੀ ਜਲੰਧਰ ਅਤੇ ਡੀਡੀਪੀਓ ਬਠਿੰਡਾ ਨੂੰ ਸੌਂਪੀ ਗਈ ਸੀ ਅਤੇ ਮਾਮਲਾ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਨ ਦੇ ਲਈ ਐਸਐਸਪੀ ਫਿਰੋਜ਼ਪੁਰ ਨੂੰ ਪੱਤਰ ਵੀ ਲਿਖਿਆ ਗਿਆ। ਸੋ ਦੂਜੇ ਪਾਸੇ ਜਦੋਂ ਪੁਲਿਸ ਨੂੰ ਪਤਾ ਲੱਗਾ ਕਿ ਜਿਸ ਫੈਕਟਰੀ ਦੇ ਵਿੱਚ ਅਦਾਇਗੀ ਕੀਤੀ ਗਈ ਹੈ ਉਸ ਦੇ ਮਾਲਕ ਦੇ ਖਿਲਾਫ ਕੋਈ ਵੀ ਕੇਸ ਦਰਜ ਨਹੀਂ ਕੀਤਾ ਗਿਆ, ਤਾਂ ਐਸਐਸਪੀ ਸੋਮਿਆ ਮਿਸ਼ਰਾ ਨੇ ਸਿੱਟ ਬਣਾ ਦਿੱਤੀ ਤਾਂ ਜੋ ਸਾਰੇ ਦੋਸ਼ੀ ਵਿਅਕਤੀਆਂ ਦੇ ਖਿਲਾਫ ਅਪਰਾਧਿਕ ਅਤੇ ਧੋਖਾਧੜੀ ਦੇ ਕੇਸ ਨੇ ਜਿਹੜੇ ਦਰਜ ਕੀਤੇ ਜਾ ਸਕਣ।
ये बीडीपीओ ऑफिस फिरोजपुर का मैटर है, जिसमें करीबन जून और जुलाई और अगस्त 2024 में ये मामला का जिक्र हुआ है कि जुलाई 24 और अगस्त 24 के दौरान करीबन 11 इंस्टॉलमेंट्स, अलग अलग डेट्स की 11 इंस्टॉलमेंट्स से 1 करोड़ और 80 लाख जो है वो 15वें वित्त का जो पैसा है उसको निकाला गया था। तो इसका जो एक पड़तालिया कमेटी बनाई गई थी डिपार्टमेंट की तरफ से, पेंडू विकास डिपार्टमेंट की तरफ से, जिसमें उन्होंने डिप्टी डायरेक्टर रीजनल जो हैं जलंधर और डीडीपीओ बठिंडा को इस कमेटी में डाला था और उन्होंने 10-12-2024 को अपनी रिपोर्ट सबमिट की डिपार्टमेंट को और जिसके बेसिस पे जो डायरेक्टर रूरल डेवलपमेंट डिपार्टमेंट है, उन्होंने एसएसपी फिरोजपुर को इसमें अगली नेसेसरी जो कार्रवाई है एफआईआर दर्ज करने की और इसमें आगे जो कार्रवाई करने के लिए उनको लेटर लिखा गया है।
मैडम, आपके डिपार्टमेंट की तरफ से क्या कार्रवाई की है इन पे?
हमारे डिपार्टमेंट की तरफ से जब मेरे ध्यान में ये मामला लेकर आया गया था कि इसमें डिले हो रहा है और कमेटी जो है, इसमें आपकी जानकारी के लिए मैं बता देती हूँ कि दो कमेटी का गठन, इससे पहले भी एक कमेटी का गठन हुआ था जिसने अपने समय सर अपनी रिपोर्ट नहीं दी थी, जिसके कारण जो मामला है उसमें नेसेसरी जो एक्शन है उसमें डिले हो रहा था। तो मैंने अपनी तरफ से भी सेक्रेटरी आरडी को रिक्वेस्ट लेटर भेजा था कि इसमें काइंडली जो कमेटी की रिपोर्ट है वो एक्सपेडाइट कराई जाए, ताकि जो डिसिप्लिनरी प्रोसीडिंग्स और क्रिमिनल एक्शन जिनके भी खिलाफ बनता है वो हो सके। जो रिपोर्ट अब लेटेस्ट प्रेजेंट हुई है उसमें कुछ जो ई पंचायत के मुलाजिम हैं उनको दोषी ठहराया गया है, जिनके डोंगल से ये ऑपरेट हुआ है। ऐसा भी जिक्र है कि डोंगल जो है वो गलत अप्रूव हुए थे, तो उसके कारण जो कंसर्न्ड बीडीपीओ हैं उनको भी कहीं ना कहीं इसमें जिम्मेदार ठहराया गया है। बाकी जो इसकी एफआईआर की डिटेल्स है, मैं आपको कहना चाहूँगी कि आप प्लीज़ काइंडली एसएसपी ऑफिस से इसका फॉलोअप ले लीजिए। Thank you.
Crore 80 lakh ਦਾ ਇੱਕ ਘਪਲਾ ਹੋਇਆ ਸੀ, ਜਿਸ ਸੰਬੰਧ ਵਿੱਚ ਬੀਡੀਓ ਵੱਲੋਂ ਕੰਪਲੇਂਟ ਆਈ ਸੀ, ਜੋ ਇਨਕੁਆਇਰੀ ਤੋਂ ਬਾਅਦ ਵੱਖ-ਵੱਖ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਦੇ ਵਿੱਚ ਇੱਕ ਸਿੱਟ ਬਣਾਈ ਗਈ ਹੈ, ਜਿਸ ਨੂੰ ਹੈੱਡ ਐਸਪੀ ਕਰ ਰਹੇ ਹਨ ਤੇ ਸਿੱਟ ਵੱਲੋਂ ਤਫਤੀਸ਼ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Thank you.
ਅੱਗੇ ਵਧਦੇ ਹਾਂ ਤੇ ਹੁਣ ਗੱਲ ਚਾਈਨਾ ਡੋਰ ਦੀ ਕਰਦੇ ਹਾਂ। ਸੋ ਦੱਸ ਦਈਏ ਕਿ ਚਾਈਨਾ ਡੋਰ ਦੇ ਕਰਕੇ ਹਰ ਸਾਲ ਕਈ ਹਾਦਸੇ ਹੁੰਦੇ ਨੇ ਤੇ ਕਈ ਲੋਕ ਨੇ ਜਿਹੜੇ ਆਪਣੀ ਜਾਨ ਵੀ ਗਵਾ ਦਿੰਦੇ ਨੇ। ਸੋ ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਇੱਕ ਨੌਜਵਾਨ ਦੇ ਦੋਸਤ ਦੇ ਨਾਲ ਚਾਈਨਾ ਡੋਰ ਕਰਕੇ ਹਾਦਸਾ ਹੋ ਗਿਆ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋਇਆ ਤੇ ਇਸ ਤੋਂ ਬਾਅਦ ਹੁਣ ਦੁਕਾਨਦਾਰ ਦੋਸਤ ਨੇ ਫੈਸਲਾ ਲਿਆ ਕਿ ਉਹ ਚਾਈਨਾ ਡੋਰ ਦੇ ਖਿਲਾਫ ਜੰਗ ਲੜੇਗਾ। ਸੋ ਚਾਈਨਾ ਡੋਰ ਕਰਕੇ ਆਪਣੇ ਦੋਸਤ ਨੂੰ ਜ਼ਖਮੀ ਹਾਲਤ ਦੇ ਵਿੱਚ ਦੇਖ ਕੇ ਇਸ ਦੋਸਤ ਨੇ ਦੁਕਾਨ ਦੇ ਬਾਹਰ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਦੇ ਬੋਰਡ ਲਗਾ ਦਿੱਤੇ ਨੇ। ਸੋ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਦੁਕਾਨਦਾਰ ਬੋਵੀ ਨੇ ਦੱਸਿਆ ਕਿ ਚਾਈਨਾ ਡੋਰ ਕਰਕੇ ਮੇਰੇ ਦੋਸਤ ਦੇ ਨਾਲ ਹਾਦਸਾ ਹੋਇਆ ਸੀ। ਸੋ ਉਕਤ ਦੁਕਾਨਦਾਰ ਬੋਵੀ ਦਾ ਆਖਣਾ ਹੈ ਕਿ ਅਕਸਰ ਲੋਕਾਂ ਨੂੰ ਇਸ ਕਾਤਲ ਡੋਰ ਕਰਕੇ ਆਪਣੀ ਜਾਨ ਤੱਕ ਗਵਾਉਣੀ ਪੈਂਦੀ ਹੈ ਅਤੇ ਉਸਨੇ ਕਿਹਾ ਕਿ ਮੈਂ ਗੁਰਦਾਸਪੁਰ ਦੇ ਸਾਰੇ ਹੀ ਦੁਕਾਨਦਾਰਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਚਾਈਨਾ ਡੋਰ ਦੇ ਬੋਰਡ ਲਗਾਓ ਕਿ ਇਸ ਡੋਰ ਨੂੰ ਨਾ ਵਰਤਿਆ ਜਾਵੇ। ਸੋ ਉਸਨੇ ਕਿਹਾ ਕਿ ਜੇਕਰ ਕੋਈ ਮੇਰੀ ਦੁਕਾਨ ਤੇ ਆ ਕੇ ਇਹ ਪ੍ਰਣ ਕਰੇਗਾ ਕਿ ਮੈਂ ਚਾਈਨਾ ਡੋਰ ਨਹੀਂ ਵਰਤਾਂਗਾ, ਤਾਂ ਮੈਂ ਕੱਪੜੇ ਖਰੀਦਣ ਦੇ ਉੱਤੇ ਉਸ ਨੂੰ ਵਿਸ਼ੇਸ਼ ਛੂਟ ਵੀ ਦਵਾਂਗਾ। ਸੋ ਨਾਲ ਹੀ ਉਸਨੇ ਕਿਹਾ ਕਿ ਪੰਜਾਬ ਦੇ ਵਿੱਚ ਇਸ ਡੋਰ ਨੂੰ ਪੂਰੀ ਤਰ੍ਹਾਂ ਬੈਨ ਕੀਤਾ ਗਿਆ, ਪਰ ਫਿਰ ਵੀ ਇਹ ਡੋਰ ਹੈ ਜਿਹੜੀ ਕਈ ਥਾਵਾਂ ਦੇ ਉੱਤੇ ਵੇਚੀ ਜਾ ਰਹੀ ਹੈ। ਸੋ ਉਕਤ ਦੁਕਾਨਦਾਰ ਬੋਵੀ ਨੇ ਮੰਗ ਕੀਤੀ ਹੈ ਕਿ ਚਾਈਨਾ ਡੋਰ ਵੇਚਣ ਵਾਲੇ ਵਿਅਕਤੀਆਂ ਦੇ ਖਿਲਾਫ ਸਖਤ ਕਾਰਵਾਈ ਹੋਵੇ, ਤਾਂ ਜੋ ਕੋਈ ਵੀ ਹਾਦਸਾ ਜਿਹੜਾ ਇਸ ਚਾਈਨਾ ਡੋਰ ਕਰਕੇ ਨਾ ਵਾਪਰ ਸਕੇ।
ਮੈਂ ਇੱਥੇ ਲਿਖਿਆ ਸਰ, ਚਾਈਨਾ ਡੋਰ ਖੂਨੀ ਡੋਰ ਆ, ਦੀ ਵਰਤੋਂ ਨਾ ਕਰੋ। ਇਸ ਡੋਰ ਕਰਕੇ ਕਈ ਲੋਕ ਆਪਣੀ ਜਾਨ ਗਵਾ ਚੁੱਕੇ ਹਨ। ਜਿਹੜਾ ਵੀ ਨੌਜਵਾਨ ਪ੍ਰਣ ਕਰਦਾ ਹੈ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਹੀਂ ਕਰੇਗਾ, ਉਸ ਨੂੰ ਕੱਪੜੇ 10% ਵਿਸ਼ੇਸ਼ ਛੂਟ ਦਿੱਤੀ ਜਾਏਗੀ। ਮੈਂ 3-4 ਸਾਲ ਤੋਂ ਨੋਟਿਸ ਕਰਦਾ ਆ ਰਿਹਾ, 3-4 ਸਾਲ ਤੋਂ ਨੋਟਿਸ ਕਰਦਾ ਆ ਰਿਹਾ ਕਿ ਇਹਦੇ ਕਰਕੇ ਬਹੁਤ ਹਾਦਸੇ ਹੋ ਰਹੇ ਨੇ, ਲੋਕਾਂ ਦੀਆਂ ਜਾਨਾਂ ਗਵਾਈਆਂ ਜਾ ਰਹੀਆਂ ਵਾ। ਤੇ ਮੈਂ ਇਹ ਕਹਿੰਦਾ ਕਿ ਇਹ ਡੋਰ ਨੂੰ ਬੰਦ ਕੀਤਾ ਜਾਵੇ, ਜੜ੍ਹ ਤੋਂ ਹੀ ਖਤਮ ਕੀਤਾ। ਇਹ ਖੂਨੀ ਡੋਰ ਹੈਗੀ ਹੈ, ਜਿਹਦੇ ਕਰਕੇ ਲੋਕਾਂ ਦੀਆਂ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਵਾ। ਕੋਈ ਬਾਈਕ ਤੇ ਜਾ ਰਿਹਾ ਵਾ ਤੇ ਉਹਦੇ ਵਿੱਚ ਮਤਲਬ ਕਿ ਬਾਈਕ ਤੇ ਜਾਂਦੇ ਜਾਂਦੇ ਕਿਸੇ ਦੇ ਹਾਦਸਾ ਹੋ ਜਾਂਦਾ ਵਾ, ਤੇ ਇਸ ਕਰਕੇ ਮੈਂ ਕਹਿੰਦਾ ਇਹ ਡੋਰ ਨੂੰ ਬੰਦ ਕੀਤਾ ਜਾਵੇ। ਮੇਰੇ ਫਰੈਂਡ ਨਾਲ ਹਾਦਸਾ ਹੋਇਆ ਕੱਲ, 2-3 ਦਿਨ ਦੀ ਗੱਲ ਹੈਗੀ ਹੈ। ਉਹ ਜੋਮੈਟੋ ਦਾ ਕੰਮ ਕਰਦਾ, ਡਿਲੀਵਰੀ ਬੁਆਏ ਦਾ। ਉਹਦੇ ਮੱਥੇ ਤੇ, ਅੱਖ ਤੇ, ਨੱਕ ਤੇ, ਹੱਥਾਂ ਤੱਕ ਮਤਲਬ ਕਿ ਚਾਈਨਾ ਡੋਰ, ਉਹ ਡਿਲੀਵਰੀ ਕਰਨ ਜਾਣ ਡੇ ਤੇ ਡੋਰ ਜਿਹੜੀ ਹੈ ਫਿਰ ਗਈ। ਸ਼ੁਕਰ ਕਰੋ ਕਿ ਉਹਦੀ ਪ੍ਰਮਾਤਮਾ ਨੇ ਜਾਨ ਬਚਾਤੀ ਹੈ। ਉਹ ਡਿੱਗ ਗਿਆ ਸੀਗਾ ਸਾਈਡ ਤੇ, ਉਹਦੇ ਸੱਟਾਂ ਬਹੁਤ ਲੱਗੀਆਂ ਨੇ। 2-3 ਦਿਨ ਰੈਸਟ ਤੋਂ ਬਾਅਦ ਉਹ ਫੇਰ ਆਪਣਾ ਡਿਊਟੀ ਏਰੀਆ ਉਹਨਾਂ ਕੀਤੀ ਹੈ, ਡਿਲੀਵਰੀ ਆਪਣਾ ਕੰਮ ਜਿਹੜਾ ਸ਼ੁਰੂ ਕੀਤਾ ਵਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਫੈਮਿਲੀ ਨੂੰ ਕਿਹਾ ਸੀਗਾ ਇਹਦੇ ਬਾਰੇ, ਤੇ ਉਹਨਾਂ ਨੇ ਕਿਹਾ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ, ਤੇ ਬਾਕੀ ਮਾਰਕੀਟ ਵਾਲਿਆਂ ਨੇ ਵੀ ਕਿਹਾ ਕਿ ਬਹੁਤ ਵਧੀਆ ਗੱਲ ਹੈ। ਚਲੋ ਆਪਾਂ ਹੁਣ ਸਾਥ ਹੀ ਕਹਿ ਸਕਦੇ ਹਾਂ, ਵੱਧ ਤੋਂ ਵੱਧ ਮੇਰੇ ਨਾਲ ਚਲੋ, ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਜੋ ਇਹ ਡੋਰ ਨੂੰ ਖਤਮ ਕੀਤਾ ਜਾਵੇ, ਜੜ੍ਹ ਤੋਂ ਖਤਮ ਕੀਤਾ ਜਾਵੇ, ਇਹਦੇ ਕਰਕੇ ਕਿਸੇ ਦੀ ਜਾਨ ਨਾ ਜਾਵੇ। ਤੇ ਮੈਂ ਮਤਲਬ ਕਿ ਦੇਖੋ, ਕਿਸੇ ਦੀ ਜਾਨ ਨਾਲੋਂ ਪੈਸਾ ਜ਼ਿਆਦਾ ਕੀਮਤੀ ਨਹੀਂ ਹੁੰਦਾ। ਮੈਂ ਤਾਂ ਇਹੀ ਕਿਹਾ ਕਿ ਕਿਸੇ ਦੀ ਜਾਨ ਬਚ ਜੇ, ਪੈਸਾ ਤਾਂ ਹਰ ਬੰਦੇ ਨੇ ਕਮਾਉਣਾ ਹੀ ਹੁੰਦਾ।
ਕਿਸੇ ਦੀ ਪੈਸਾ ਬਚਾਉਣ ਕਰਕੇ ਕਿਸੇ ਦੀ ਜਾਨ ਬਚਦੀ ਹੈ ਤੇ ਉਹਦੇ ਵਿੱਚ ਕੋਈ ਮੈਨੂੰ ਇਤਰਾਜ਼ ਨਹੀਂ ਹੈਗਾ। ਹਾਂਜੀ, ਮੈਂ ਉਹਨਾਂ ਦੇ ਨਾਲ ਖੁਦ ਜਾ ਕੇ ਉਹਨਾਂ ਨੂੰ ਅਵੇਅਰ ਕਰਾਂਗਾ ਕਿ ਇਹ ਡੋਰ ਨੂੰ ਨਾ ਯੂਜ਼ ਕਰੋ। ਅੱਜ ਕੱਲ੍ਹ ਦੇ ਯੂਥ ਨੂੰ ਵੀ ਇਹੀ ਮੈਂ ਰਿਕੁਐਸਟ ਕਰਦਾ ਕਿ ਪਲੀਜ਼ ਇਹ ਡੋਰ ਜਿਹੜੀ ਹੈ ਜਾਨ ਲੈਣਾ ਜੋ ਡੋਰ ਹੈਗੀ ਆ, ਇਹਨੂੰ ਨਾ ਯੂਜ਼ ਕਰੋ। ਤੇ ਅੱਜ ਕੱਲ੍ਹ ਦੇ ਪੇਰੈਂਟਸ ਜਿਹੜੇ ਆਪਣੇ ਬੱਚਿਆਂ ਨੂੰ ਆਪ ਖਰੀਦ ਕੇ ਡੋਰ ਦਿੰਦੇ ਨੇ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਇਹ ਡੋਰ ਜਿਹੜੀ ਆਪਣੇ ਬੱਚਿਆਂ ਨੂੰ ਨਾ ਖਰੀਦ ਕੇ ਦੇਣ, ਕਿਉਂਕਿ ਕੱਲ੍ਹ ਨੂੰ ਤੁਸੀਂ ਖਰੀਦ ਕੇ ਉਹਨਾਂ ਦੀ ਡਿਮਾਂਡ ਜਿਹੜੀ ਪੂਰੀ ਕਰ ਦਿੰਦੇ ਹੋ, ਕੱਲ੍ਹ ਨੂੰ ਜਿਹੜਾ ਭੁਗਤਣਾ ਤੁਹਾਨੂੰ ਹੀ ਪੈਣਾ ਵਾ। ਕੱਲ੍ਹ ਨੂੰ ਪਤੰਗ ਉਡਾਉਂਦੇ ਨੇ ਛੱਤ ਤੇ ਚੜ੍ਹ ਕੇ, ਜਾਂ ਉਹ ਤੋਂ ਡਿੱਗ ਜਾਂਦੇ ਨੇ, ਜਾਂ ਉਹਨਾਂ ਦੇ ਹੱਥ ਤੇ ਚੋਟ ਲੱਗ ਜਾਂਦੀ, ਜਾਂ ਕੋਈ ਵੀ ਹਾਦਸਾ ਵਾਪਰ ਜਾਂਦਾ ਉਹਨਾਂ ਨਾਲ, ਤੇ ਉਹਦਾ ਤੁਹਾਨੂੰ ਪਛਤਾਵਾ ਹੋਊਗਾ ਬਾਅਦ ਚ ਕਿ ਤੁਸੀਂ ਕਹੋਗੇ ਕਿ ਇਹ ਕੰਮ ਨਾ ਕਰਦੇ, ਇਹ ਡੋਰ ਨਾ ਲੈ ਕੇ ਦਿੰਦੇ। ਇਸ ਕਰਕੇ ਮੈਂ ਚਾਹੁੰਦਾ ਕਿ ਇਸ ਤੋਂ ਪਛਤਾਵੇ ਤੋਂ ਪਹਿਲਾਂ ਹੀ ਅਵੇਅਰ ਹੋ ਜਾਓ ਤੁਸੀਂ। ਦੁਕਾਨਦਾਰ ਮੈਂ ਸਾਰਿਆਂ ਭਰਾਵਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਵੱਧ ਤੋਂ ਵੱਧ ਸਾਥ ਦੇਵੋ। ਜਿੰਨੇ ਵੀ ਦੁਕਾਨਦਾਰ ਹੈਗੇ ਇਹੋ ਜਿਹੇ ਬੈਨਰ ਪੈਂਪਲੇਟ ਛਪਾ ਕੇ ਆਪਣੀ ਦੁਕਾਨ ਤੇ ਲਾਉਣ, ਤਾਂ ਜੋ ਲੋਕ ਅਵੇਅਰ ਹੋ ਸਕਣ।
ਅੱਗੇ ਵਧਦੇ ਹਾਂ, ਉਧਰ ਰੋਪੜ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਦੇ ਦੂਸਰੇ ਦਿਨ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ। ਸੋ ਇਸ ਮੌਕੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸ਼ਹੀਦੀ ਜੋੜ ਮੇਲ ਸਿੱਖ ਇਤਿਹਾਸ ਦੇ ਵਿੱਚ ਹੋਈਆਂ ਉਹਨਾਂ ਸ਼ਹਾਦਤਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਕਰਵਾਉਂਦਾ ਹੈ, ਜਿਸ ਨੇ ਸਿੱਖ ਇਤਿਹਾਸ ਦੇ ਵਿੱਚ ਕਿੰਨੀਆਂ ਲਾਸਾਨੀ ਸ਼ਹਾਦਤਾਂ ਦੇ ਨਾਲ ਕੁਰਬਾਨੀਆਂ ਸਿੱਖੀ ਦੇ ਲਈ ਦਿੱਤੀਆਂ ਨੇ। ਸੋ ਇਸ ਮੌਕੇ ਉਹਨਾਂ ਆਖਿਆ ਕਿ ਇਹਨਾਂ ਦਿਨਾਂ ਨੂੰ ਵੈਰਾਗਮਈ ਦਿਨ ਮੰਨਿਆ ਜਾਂਦਾ ਹੈ ਅਤੇ ਸੰਗਤ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਲਾਸਾਨੀ ਸ਼ਹਾਦਤਾਂ ਨੂੰ ਨਮਨ ਵੀ ਕੀਤਾ ਜਾ ਰਿਹਾ ਹੈ।
ਸਿੱਖ ਪੰਥ ਦੀ ਮਹਾਨ ਵਿਰਾਸਤ ਤੇ ਸੁਨਹਿਰੀ ਇਤਿਹਾਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇਹ ਸ਼ਹੀਦੀ ਪੰਦਰਵਾੜਾ, ਜਿਹਦੀ ਸ਼ੁਰੂਆਤ ਪਰਿਵਾਰ ਵਿਛੋੜੇ ਗੁਰਦੁਆਰੇ ਤੋਂ 15 ਤਰੀਕ ਨੂੰ ਸ਼ੁਰੂ ਕੀਤੀ ਗਈ। ਅੱਜ ਦੂਸਰੇ ਪੜਾਅ 'ਚ ਗੁਰਦੁਆਰਾ ਭੱਠਾ ਸਾਹਿਬ ਵਿਖੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਾਡੇ ਸਾਰੇ ਆਗੂ ਸਾਹਿਬਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਨਤਮਸਤਕ ਹੋਏ ਆ। ਇਹ ਜਿਉਂ-ਜਿਉਂ ਮੈਂ ਦੇਖਦਾ ਸ਼ਹੀਦੀ ਦਿਹਾੜਾ ਸ਼ੁਰੂ ਹੁੰਦਾ, ਲੋਕਾਂ ਦਾ ਅਥਾਹ ਪਿਆਰ ਤੇ ਲੋਕਾਂ ਦੀ ਅਥਾਹ ਜਿਹੜੀ ਆਪਣੀ ਸ਼ਰਧਾ ਆ, ਉਹ ਦਿਨੋਂ ਦਿਨ ਉਮੜ ਕੇ ਵੱਧ ਰਹੀ। ਤੇ ਮੈਂ ਉਦੋਂ ਪਰਿਵਾਰ ਵਿਛੋੜੇ ਵੀ ਦੇਖਿਆ ਸੀ ਕਿ ਬਹੁਤ ਵੱਡੀ ਤਾਦਾਦ 'ਚ, ਤੇ ਅੱਜ ਵੀ, ਤੇ ਐਵੇਂ ਹੀ ਤੋੜ ਚਮਕੌਰ ਸਾਹਿਬ, ਐਵੇਂ ਹੀ ਫਤਿਹਗੜ੍ਹ ਸਾਹਿਬ, ਬਹੁਤ ਵੱਡੇ ਪੱਧਰ ਤੇ ਲੋਕ ਆਪਣੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ। ਇਹ ਸੁਨਹਿਰਾ ਇਤਿਹਾਸ ਇਸ ਕਰਕੇ ਵੀ ਆ ਕਿ ਸਤਿਗੁਰਾਂ ਨੇ ਆਪਣਾ ਸਾਰਾ ਹੀ ਸਰਬੰਸ, ਸਰਬੰਸ ਦੇ ਵਿੱਚ ਮਿੱਤਰ ਸਾਹਿਬਜ਼ਾਦੇ ਵੀ, ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ ਵੀ, ਚਮਕੌਰਗੜ੍ਹ ਦੇ 40 ਸਿੰਘ ਅਤੇ ਆਦਿਕ ਬਹੁਤ ਸਾਰਾ ਮਹਾਨ ਜਿਹੜਾ ਸਿੱਖ ਪੰਥ ਦਾ ਖਜ਼ਾਨਾ ਸੀ, ਉਹ ਵੀ ਸਰਸਾ ਨਦੀ 'ਚ ਰੁੜ੍ਹ ਗਿਆ। ਪਰ ਗੁਰੂ ਸਾਹਿਬ ਨੇ ਸੀ ਨੇ ਕੀਤੀ, ਆਪਣੇ ਸਾਹਿਬਜ਼ਾਦਿਆਂ ਨੂੰ ਹੱਥੀਂ ਤੋਰਿਆ ਔਰ ਉਹਨਾਂ ਦੇ ਤੋਰਿਆ ਨਹੀਂ, ਉਹਨਾਂ ਦੀਆਂ ਸ਼ਹਾਦਤਾਂ ਨੂੰ ਦੇਖ ਕੇ ਫਿਰ ਜੈਕਾਰੇ ਵੀ ਗਜਾਏ।
ਪ੍ਰਧਾਨ ਜੀ, ਸ਼ਿਕਾਇਤ ਕਰਨ ਦੀ ਲੋੜ ਹੈ।
ਸੋ ਗੁਰੂ ਸਾਹਿਬ ਗੱਤਕਾ ਜਿਹੜਾ ਇਹ ਸਾਡਾ ਇੱਕ ਮਹਾਨ ਵਿਰਾਸਤ ਆਰਟ ਮਾਰਸ਼ਲ ਹੈ, ਤੇ ਮੈਂ ਕਹਿੰਦਾ ਹੁੰਦਾ ਵੀ ਪੈਰਾਂ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਇਹ ਸਾਰੀ ਸਰੀਰ ਦੀ ਵਰਜਿਸ਼ ਵੀ ਹੈ। ਤੇ ਹੁਣ ਇਹ ਸਾਡਾ ਤਾਂ ਮਹਾਨ ਵਿਰਾਸਤ ਹੈਗੀ ਆ, ਪਰ ਇਹਨੂੰ ਗੇਮਾਂ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ। ਸੋ ਇਸ ਕਰਕੇ ਦਸਤਾਰਾਂ ਦੇ ਮੁਕਾਬਲੇ ਇੰਡੀਕੇਸ਼ਨ ਆ ਕਿ ਜਿਹੜੇ ਸਮਾਜ ਦੇ ਵਿੱਚ ਬੱਚੇ ਅੱਜ ਦਸਤਾਰਾਂ ਘੱਟ ਸਜਾਉਂਦੇ, ਉਹ ਦਸਤਾਰਾਂ ਸਜਾਉਣ ਤੇ ਨਸ਼ਿਆਂ ਦਾ ਤਿਆਗ ਕਰਕੇ ਇਹ ਕਸਰਤ ਕਰਦੇ ਆ, ਤੇ ਸਰੀਰ ਵੀ ਜਿੱਥੇ ਬਲਵਾਨ ਹੁੰਦਾ, ਉੱਥੇ ਮਾਨਸਿਕਤਾ ਵੀ ਬਲਵਾਨ ਹੁੰਦੀ ਹੈ। ਵੱਧ ਤੋਂ ਵੱਧ ਇਹਨੂੰ ਪ੍ਰਚਾਰ ਕਰਨਾ।
ਠੀਕ ਹੈ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।